ਹੈਲੋ ਜੀ, ਆਪਣੇ ਬੁਟੀਕ ਦਾ ਨਾਮ ਹੈਗਾ ਜੀ Kaur Sandhu Boutique Centre, Badshahpur, Dhuri. ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਬੁਟੀਕ ਤੋਂ ਸੂਟ ਤਿਆਰ ਹੋਏ ਨੇ ਹਨਾ, ਰੈਡੀ ਹੋਏ ਆ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਹਨਾ, ਸਾਡੀ ਡੇਟ ਦਿੱਤੀ ਹੁੰਦੀ ਹੈ। ਇਹ ਵਾਲੇ ਸਾਰੇ ਬਹੁਤ ਵਧੀਆ ਹੈਵੀ ਸੂਟ ਆ ਜਿਹੜੇ ਰੈਡੀ ਹੋਏ ਆ ਹਨਾ। ਇਹ ਇੱਕ ਘਰ ਦੇ ਸੂਟ ਆ, ਮਤਲਬ ਕਿ ਜਿਹੜੀ ਕੁੜੀ ਦੀ ਮੈਰਿਜ ਹੈ ਉਹਦੇ ਸੂਟ ਆ, ਵਿੱਚ ਇੱਕ ਦੋ ਸੂਟ ਉਹਨਾਂ ਦੇ ਘਰ ਦੇ ਹੈਗੇ ਆ। ਤੇ ਇਹ ਸੂਟ ਹੁਣ ਮੈਂ ਦਿਖਾਉਣ ਲੱਗੀ ਹਾਂ ਤੁਹਾਨੂੰ ਜਿਹੜੇ ਆਪਾਂ ਸਿਲਾਈ ਕੀਤੇ ਆ। ਪਹਿਲਾਂ ਉਹਨਾਂ ਦੇ ਸੂਟ ਚਲੇ ਵੀ ਗਏ ਸਾਰੇ, ਇੰਨੇ ਕੁ ਸੂਟ ਨਹੀਂ, ਕੁਛ ਸੂਟ ਉਹ ਲੈ ਗਏ ਪਹਿਲਾਂ, ਉਹਨਾਂ ਦੇ ਘਰ ਵਿੱਚ ਕੋਈ ਫੰਕਸ਼ਨ ਸੀਗਾ, ਕੁਛ ਸੂਟ ਲੈ ਗਏ ਨੇ। ਕੁਛ ਸੂਟ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਜਿਹੜੇ ਵੀ ਅਸੀਂ ਸਾਡੇ ਬੁਟੀਕ ਤੋਂ ਕਿੱਦਾਂ ਸੂਟ ਸਿਲਾਈ ਹੋ ਕੇ ਪੈਕਿੰਗ ਹੋ ਕੇ ਜਾਂਦੇ ਆ, ਉਹ ਦਿਖਾਉਣੇ ਆਪਾਂ। ਇਹ ਦੇਖੋ, ਇਹ ਜਿਹੜਾ ਪਹਿਲਾ ਸੂਟ ਹੈਗਾ ਸਿਮਰ ਦਾ ਸੂਟ ਹੈਗਾ ਜੀ। ਇਹਦੇ ਜਿਹੜਾ ਹੈਗਾ ਨੈਕ ਤੇ ਵਰਕ ਹੈ, ਦੇਖੋ ਇਹ ਵਾਲਾ ਵਰਕ ਹੈ, ਸਿਮਰ ਦਾ ਕਮੀਜ਼ ਹੈ, ਜਿਹੜੀ ਹੈਗੀ ਪਿਓਰ ਕਰੇਬ ਦੀ ਇਹਦੀ ਸਲਵਾਰ ਹੈ। ਦੇਖੋ ਪੌਂਚਿਆਂ ਤੇ ਜਿਹੜਾ ਹੈਗਾ ਵਰਕ ਹੈਗਾ ਆ। ਵੈਸੇ ਇਹਨਾਂ ਦੀਆਂ ਜਿਹੜੀਆਂ ਸਲਵਾਰਾਂ ਨੇ ਜ਼ਿਆਦਾ ਪਾਕਿਸਤਾਨੀ ਸਲਵਾਰਾਂ ਬਣਾਈਆਂ ਨੇ ਜੀ, ਇਹਨਾਂ ਨੇ ਜ਼ਿਆਦਾ ਜਿਹੜੀਆਂ ਹੈਗੀਆਂ ਪਾਕਿਸਤਾਨੀ ਸਲਵਾਰਾਂ ਤਿਆਰ ਕਰਵਾਈਆਂ ਨੇ ਸਾਰੀਆਂ। ਇਹ ਵਰਕ ਵਾਲੀ ਸੀਗੀ, ਇਹਦੇ ਆਪਾਂ ਨੂੰ ਜਿਹੜੇ ਹੈਗੇ ਪੱਟ ਪਾਉਣੇ ਪੈਣੇ ਸੀਗੇ ਕਿਉਂਕਿ ਪੱਟਾਂ ਦੀ ਕਢਾਈ ਦਿੱਤੀ ਹੋਈ ਸੀਗੀ। ਜੇ ਇੱਕ ਸਾਈਡ ਤੇ ਕਢਾਈ ਦਿੱਤੀ ਹੋਵੇ, ਸਾਰਿਆਂ ਨੂੰ ਪਤਾ ਹੀ ਹੈ ਜਿਹੜੀ ਮੇਰੇ ਭੈਣਾਂ ਸਿਲਾਈ ਵਗੈਰਾ ਕਰਦੀਆਂ ਨੇ ਹਨਾ, ਜਿੱਦਾਂ ਪਾਕਿਸਤਾਨੀ ਸਲਵਾਰ ਦੀ ਕਢਾਈ ਹੋਰ ਤਰ੍ਹਾਂ ਦਿੱਤੀ ਹੁੰਦੀ ਹੈ ਉਹਨਾਂ ਦੀ, ਜਿਹੜੀ ਪੱਟਾਂ ਵਾਲੀ ਕਢਾਈ ਹੁੰਦੀ ਹੈ ਜੋ ਇੱਕੋ ਸਾਈਡ ਦੇ ਦੇਣ ਫਿਰ ਪੱਟ ਹੀ ਪੈਂਦੇ ਆ, ਜੇ ਅਲੱਗ-ਅਲੱਗ ਸਾਈਡ ਕਢਾਈ ਦੇਣ ਫਿਰ ਪਾਕਿਸਤਾਨੀ ਸਲਵਾਰ ਬਣ ਜਾਂਦੀ ਹੈ। ਇਹ ਪੌਂਚਾ ਵਰਕ ਪ੍ਰੋਪਰ ਹੀ ਜਿਹੜਾ ਹੈਗਾ ਹੈਂਡ ਵਰਕ ਦਾ ਸੂਟ ਹੈਗਾ, ਕਿ ਬਹੁਤ ਸੋਹਣੇ ਸੋਹਣੇ ਸੂਟ ਆ। ਤੇ ਇਹ ਦੇਖੋ, ਇਹ ਵੈਸੇ ਆਪਾਂ ਨੇ ਸਟੇਟ ਹੀ ਰੱਖੀ ਹੈ, ਜ਼ਿਆਦਾ ਹੈਵੀ ਸਲਵਾਰ ਉਹਨਾਂ ਨੇ ਕੋਈ ਨਹੀਂ ਬਣਵਾਈ। ਇਹਦੇ ਵਿੱਚ ਲਾਈਨਿੰਗ ਲੱਗੀ ਹੋਈ ਹੈ ਤੇ ਇਹਦੇ ਵਿੱਚ ਬੈਲਟ ਦੇ ਵਿੱਚ ਆਪਾਂ ਨੇ ਜਿਹੜੀ ਹੈਗੀ ਲਾਸਟਿਕ ਪਾਈ ਹੈ। ਇਹ ਵੀ ਜਿਹੜੀ ਹੈਗੀ ਮੇਰੀ ਭੈਣ ਦੇ ਸੂਟ ਆ, ਉਹ ਵੀ ਬਾਹਰੋਂ ਆਈ ਹੋਈ ਹੈ, ਉਹਨਾਂ ਨੇ ਜਿਹੜੇ ਸਾਰੇ ਬੈਲਟਾਂ ਦੇ ਵਿੱਚ ਲਾਸਟਿਕ ਹੀ ਪਵਾਈ ਹੈ। ਤੇ ਇਹ ਵਾਲਾ ਉਹਨਾਂ ਦਾ, ਇਹਦੇ ਵਿੱਚ ਜਿਹੜਾ ਹੈਗਾ ਆਪਾਂ ਨੇ ਟਾਪਟਾ ਲਾਇਆ ਜੀ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਦੇ ਕਮੈਂਟ ਆਉਂਦੇ ਆ ਕਿ ਤੁਸੀਂ ਸਾਨੂੰ ਇਹ ਜਾਣਕਾਰੀ ਦਿਓ ਵੀ ਸਿਮਰ ਦੇ ਵਿੱਚ ਤੁਸੀਂ ਕਿਹੜੀ ਲਾਈਨਿੰਗ ਵਰਤਦੇ ਹੋ। ਮੇਰੀ ਭੈਣ ਦਾ ਕਮੈਂਟ ਆਇਆ ਹੋਇਆ ਸੀਗਾ, ਦੋ ਤਿੰਨ ਕਮੈਂਟ ਆਏ ਹੋਏ ਤੇ ਭੈਣਾਂ ਦੇ। ਤੇ ਅਸੀਂ ਜਿਹੜੇ ਸਿਮਰ ਦੇ ਵਿੱਚ ਹਮੇਸ਼ਾ ਟਾਪਟਾ ਹੀ ਵਰਤਦੇ ਹਾਂ ਜੀ। ਦੇਖੋ, ਇਹ ਤਾਂ ਵੈਸੇ ਵੀ ਬਾਹਰ ਜਾਣੇ ਆ ਸੂਟ ਹਨਾ, ਜਿਹੜੇ ਬਾਹਰਲਿਆਂ ਦੇ ਸੂਟ ਹੁੰਦੇ ਉਹਨਾਂ ਦੇ ਜ਼ਿਆਦਾਤਰ ਟਾਪਟਾ ਹੀ ਲੱਗਦਾ। ਬਾਹਰਲਿਆਂ ਦੇ ਸੂਟਾਂ 'ਚ ਵੈਸੇ ਵੀ ਟਾਪਟਾ ਲੱਗਦਾ, ਕਿੱਦਾਂ ਦਾ ਵੀ ਸੂਟ ਹੋਵੇ। ਤੇ ਇੱਕ ਉਹਨਾਂ ਦਾ ਹੈਗਾ ਇਹ ਵਾਲਾ ਸੂਟ, ਇਹ ਦੇਖੋ, ਜਿੱਦਾਂ ਕਿ ਵੀ ਗਲੇ ਦੇ ਹੁਣ ਬਹੁਤ ਜ਼ਿਆਦਾ ਟ੍ਰੈਂਡ 'ਚ ਹੈ।
ਵੀ ਵਾਲਾ ਗਲਾ। ਇਹ ਇਹਨਾਂ ਦੇ ਇੱਥੇ ਕਢਾਈ ਹੈ, ਪਿੱਛੇ ਜਿਹੜੀ ਹੈਗੀ ਇਹਨਾਂ ਦੀ ਆਪਾਂ ਨੇ ਜਿੱਪ ਲਾਈ ਹੈ। ਇਹਨਾਂ ਦੇ ਸਾਰੇ ਸੂਟਾਂ ਤੇ ਜਿੱਪਾਂ ਨੇ ਤਕਰੀਬਨ ਲੱਗੀਆਂ ਹੋਈਆਂ। ਮੈਂ ਤੁਹਾਨੂੰ ਦੂਸਰੇ ਵਾਲੇ ਸੂਟ ਤੇ ਦਿਖਾਉਣੀ ਆ। ਇਹਦਾ ਆਪਾਂ ਨੇ ਲੌਂਗ ਕਮੀਜ਼ ਕੀਤਾ ਤੇ ਜਿਹੜਾ ਪਲਾਜੋ ਕਰਵਾਇਆ ਉਹਨਾਂ ਨੇ ਇਹਦੇ ਨਾਲ, ਇਹ ਨੈਰੋ ਕਰਵਾਇਆ, ਨੈਰੋ ਕਰਵਾਇਆ ਕਿਉਂਕਿ ਲੌਂਗ ਦੇ ਨਾਲ ਨੈਰੋ ਹੀ ਸੋਹਣਾ ਲੱਗਦਾ। ਇੱਕ ਜਿੱਦਾਂ ਹਰ ਇੱਕ ਵਾਰ ਦੀ ਤਰ੍ਹਾਂ ਆਪਾਂ ਇੱਕ ਹੀ ਪੋਕਟ ਲਾਉਂਦੇ ਆ, ਲੇਡੀਜ਼ ਪਲਾਜੋ ਤੇ ਇੱਕ ਹੀ ਪੋਕਟ ਲੱਗਦੀ ਹੈ। ਇਹ ਨੈਰੋ ਕਰਾਇਆ, ਇਹਦੀ ਆਪਾਂ ਨੇ 6 ਇੰਚ ਜਿਹੜੀ ਹੈਗੀ ਮੂਹਰੀ ਰੱਖੀ ਹੈ। ਵੈਸੇ ਤੁਸੀਂ ਜੇ ਨੈਰੋ ਕਰਵਾਉਣਾ 6, 5.5 ਹਨਾ, ਪੈਰ ਦੇ ਹਿਸਾਬ ਨਾਲ ਮੂਹਰੀ ਕਰਵਾ ਸਕਦੇ ਹੋ ਆਪਦੀ ਜਿੱਦਾਂ ਵੀ। ਬੈਲਟ ਵਾਲਾ ਪਲਾਜੋ ਵੀ ਬਣਾਉਣੇ ਆ ਜੀ ਆਪਾਂ ਤੇ ਲਾਸਟਿਕ ਵਾਲਾ ਵੀ, ਅੱਧੀ ਬੈਲਟ ਵਾਲਾ ਵੀ, ਉਹ ਅਗਲੇ ਦੀ ਆਪਣੀ ਮਰਜ਼ੀ ਹੈ। ਇਹ ਦੇਖੋ, ਇਹ ਵਾਲਾ ਸੂਟ ਹੈਗਾ, ਔਰਗੰਜਾ ਦਾ ਕਮੀਜ਼ ਹੈ। ਔਰਗੰਜਾ ਦੇ ਵਿੱਚ ਤਾਂ ਟਾਪਟਾ ਲੱਗਦਾ ਹੀ ਲੱਗਦਾ, ਕਿਉਂਕਿ ਔਰਗੰਜਾ ਬਹੁਤ ਜ਼ਿਆਦਾ ਪਤਲਾ ਹੁੰਦਾ। ਇਹ ਵੀ ਟੋਟਲੀ ਜਿਹੜਾ ਹੈਗਾ ਪੂਰਾ ਹੈਂਡ ਵਰਕ ਹੈ, ਪੂਰਾ ਹੈਂਡ ਵਰਕ ਸੂਟ ਹੈਗਾ ਆ, ਬਾਜੂ ਵੀ ਪੂਰੇ ਹੈਂਡ ਵਰਕ ਆ। ਬਾਕੀ ਮੈਂ ਤੁਹਾਨੂੰ ਜਿੱਪ ਦਿਖਾਉਣੀ ਆ, ਕਿਉਂਕਿ ਲਾਈਟ ਜਿਹਾ ਕਲਰ ਆ, ਉਹ ਡਾਰਕ ਜਿਹਾ ਕਲਰ ਆ, ਉਹ ਤੇ ਨਹੀਂ ਦਿਖਣੀ ਤੀ ਜਿੱਪ। ਦੇਖੋ, ਅੰਡਰਗਰਾਉਂਡ ਜਿਹੜੀ ਹੈਗੀ ਜਿੱਪ ਲਾਉਂਦੇ ਆ ਹਨਾ, ਆਪਾਂ ਤੁਹਾਨੂੰ ਵੀਡੀਓ ਵੀ ਦਵਾਂਗੇ ਜ਼ਰੂਰ ਵੀ ਇਹ ਕਿੱਦਾਂ ਜਿੱਪ ਲੱਗਦੀ ਹੈ। ਉੱਪਰੋਂ ਆਪਾਂ ਨੇ 1 ਇੰਚ ਛੱਡ ਕੇ ਹੀ ਜਿੱਪਾਂ ਲਾਈਆਂ ਨੇ ਸਾਰੇ ਸੂਟਾਂ ਦੇ, ਤੇ ਇਹ ਜਿੱਪ ਦੀ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ। ਪਰ ਜਿੱਪ ਦੀ ਇੰਨੀ ਕੁ ਹੁੰਦੀ ਹੈ ਜੀ, ਸਾਡੀ ਕੋਈ ਗਰੰਟੀ ਨਹੀਂ ਹੁੰਦੀ। ਜੇ ਕੱਲ੍ਹ ਨੂੰ ਜਿੱਪ ਤੁਹਾਡੀ, ਇਹ ਜਿੱਪ ਦੇਖੋ ਖੁੱਲਦੀ ਹੈ, ਲਾਉਣੇ ਆ ਸਾਰੇ ਸੂਟਾਂ ਦੀ, ਜੇ ਕੱਲ੍ਹ ਨੂੰ ਖੁੱਲਦੀ ਹੈ ਜਾਂ ਟੁੱਟ ਗਈ ਜਾਂ ਫਸ ਗਈ ਜਾਂ ਕੋਈ ਟੁੱਟ ਗਈ ਹੈ ਨਾ, ਕਿੱਦਾਂ ਵੀ ਹੋ ਗਿਆ, ਵਿੱਚ ਕੱਪੜਾ ਦੇ ਕੇ ਵੀ ਮੇਰੇ ਭੈਣਾਂ ਫਸਾ ਕੇ ਟੁੱਟ ਜਾਂਦੀ ਹੈ ਕਈ ਵਾਰੀ। ਇਹ ਜਿਹੜੀ ਅਸੀਂ ਜਿੱਪ ਲਾਉਣੇ ਆ, ਜੇ ਦੁਬਾਰਾ ਸੈੱਟ ਕਰਵਾਉਣੀ ਹੈ ਤਾਂ ਪੂਰੀ ਹੀ ਲੇਬਰ ਲੱਗੂ, ਕਿਉਂਕਿ ਇਹਦੀ ਕੋਈ ਉਹ ਨਹੀਂ ਹੈਗਾ ਜੀ। ਅਸੀਂ ਪਹਿਲਾਂ ਕਹਿ ਕੇ ਦਿੰਨੇ ਆ ਵੀ ਜਿੱਪਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਕਈ ਵਾਰੀ ਟੁੱਟ ਵੀ ਜਾਂਦੇ ਨੇ, ਕਈ ਵਾਰੀ ਜ਼ਰੂਰੀ ਨਹੀਂ ਹੈਗਾ ਵੀ ਟੁੱਟਣੀਆਂ ਨੇ, ਕਈ ਵਾਰੀ ਵਧੀਆ ਵੀ ਠੀਕ ਵੀ ਚੱਲਦੀਆਂ ਨੇ, ਪਰ ਜਿੱਪ ਦੀ ਸਾਡੀ ਕੋਈ ਵੀ ਗਰੰਟੀ ਨਹੀਂ ਹੁੰਦੀ ਹੈਗੀ। ਆ ਦੇਖੋ, ਇਹ ਪੂਰਾ ਔਰਗੰਜਾ ਦਾ ਕਮੀਜ਼ ਹੈ, ਟੋਟਲੀ ਹੈਂਡ ਵਰਕ ਹੈ ਪੂਰਾ। ਆ ਦੇਖੋ, ਇਹਦੀ ਪਾਕਿਸਤਾਨੀ ਸਲਵਾਰ ਬਣਾਈ ਹੋਈ ਹੈ। ਮੂਹਰੀ ਵੀ ਦੇਖੋ ਮੈਂ ਪਾਕਿਸਤਾਨੀ ਹੀ ਰੱਖੀ ਹੈ, ਦੇਖੋ ਨੇੜੇ ਕਰਕੇ ਦਿਖਾਵਾਂਗੇ, ਸਿੱਧੀਆਂ ਲਾਈਨਾਂ। ਪਾਕਿਸਤਾਨੀ ਸਲਵਾਰ ਦੇ ਵਿੱਚ ਜ਼ਿਆਦਾਤਰ ਸਿੱਧੀਆਂ ਲਾਈਨਾਂ ਹੀ ਵਧੀਆ ਲੱਗਦੀਆਂ ਨੇ। ਇਹ ਦੇਖੋ, ਇਹਦੇ ਵਿੱਚ ਕੋਈ ਪੱਟ ਨਹੀਂ ਪਾਏ ਹੋਏ, ਐਦਾਂ ਹੀ ਸਟੇਟ ਸਲਵਾਰ ਹੈ। ਇਹਦੇ ਬੈਲਟ ਦੇ ਵਿੱਚ ਵੀ ਆਪਾਂ ਨੇ ਲਾਸਟਿਕ ਪਾਈ ਹੈ। ਇਹਨਾਂ ਦਾ ਜਿਹੜਾ ਲੱਕ ਹੈਗਾ ਜੀ, ਜਿੱਦਾਂ ਕਿ ਜਿਹਦੀ 20-21 ਇੰਚ ਹਿੱਪ ਹੁੰਦੀ ਹੈ, ਉਹਦੇ 13.5 ਦੇ ਹਿਸਾਬ ਨਾਲ ਤੁਸੀਂ ਲਾਸਟਿਕ ਪਾ ਸਕਦੇ ਹੋ। 13.5 ਇੰਚ ਆਪਾਂ ਨੇ ਜਿਹੜਾ ਇਹਨਾਂ ਦਾ ਲੱਕ ਰੱਖਿਆ। ਜੇ ਥੋੜ੍ਹਾ ਤੁਹਾਡਾ ਪੇਟ ਭਾਰੀ ਹੈ ਤਾਂ ਤੁਸੀਂ 14 ਵੀ ਪਾ ਸਕਦੇ ਹੋ। ਇੱਕ ਇਹ ਵਾਲਾ ਸੂਟ ਹੋ ਗਿਆ।
ਇੱਕ ਇਹ ਵਾਲਾ ਸੂਟ ਹੋ ਗਿਆ। ਦੇਖੋ, ਇਹਦੀ ਵੀ ਪਾਕਿਸਤਾਨੀ ਸਲਵਾਰ, ਲਾਸਟਿਕ ਸਾਰਿਆਂ ਦੇ ਵਿੱਚ ਮਿਲੂਗੀ। ਪਾਕਿਸਤਾਨੀ ਸਲਵਾਰ ਇਹਦੀ ਹੈ, ਕਰੇਬ ਦੀ ਸਲਵਾਰ ਹੈ। ਇਹ ਵੀ ਜਿਹੜਾ ਹੈਗਾ ਔਰਗੰਜਾ ਦਾ ਕਮੀਜ਼ ਹੈਗਾ ਆ। Totally hand work, totally hand work. Zip ਇਹਦੇ ਉੱਪਰ ਵੀ ਲੱਗੀ ਹੋਈ ਹੈ। ਦੇਖੋ, ਜਿੱਪ ਦੀ ਫਿਨਿਸ਼ਿੰਗ ਦੁਬਾਰਾ ਫੇਰ ਦਿਖਾ ਦਿੰਨੀ ਆ। ਸਿਰਫ ਤੁਹਾਨੂੰ ਲੌਕ ਹੀ ਦਿਖੇਗਾ, ਜਿੱਪ ਕਿਤੋਂ ਨਹੀਂ ਦਿਖੇਗੀ, ਲੌਕ ਹੀ ਦਿਖੇਗਾ। ਜਿਹੜੀ ਅੰਡਰਗਰਾਉਂਡ ਜਿੱਪ ਹੈਗੀ, ਜਿਹੜੀ ਇਹ ਗੁੰਮ ਜਿੱਪ ਕਹਿ ਦਿੰਨੇ ਆਪਾਂ। ਇਹਦੀਆਂ ਬਾਹਾਂ ਜਿਹੜੀਆਂ ਹੈਗੀਆਂ ਜੀ ਪਾਕਿਸਤਾਨੀ, ਜਿੱਦਾਂ ਕਿ ਇਹਦਾ ਵਰਕ ਹੋਇਆ ਹੋਇਆ ਤੇ ਉਹ ਹਿਸਾਬ ਨਾਲ ਹੀ ਆਪਾਂ ਅਗਲੇ ਦੀ ਬਾਜੂ ਕਰੀ ਹੈ, ਕਿਉਂਕਿ ਆਪਣੀ ਸਿਲਾਈ ਵਗੈਰਾ ਦਾ ਹਨਾ ਕੋਈ ਵੀ ਲਾਂਭਾ ਨਹੀਂ ਹੁੰਦਾ। ਸਿਲਾਈ ਆਪਣੀ ਜਿਹੜੀ ਹੈਗੀ ਪੂਰੀ ਵਧੀਆ ਕਰੀ ਹੁੰਦੀ ਹੈ। ਇਹ ਵੀ ਟੋਟਲੀ ਜਿਹੜਾ ਹੈਗਾ ਹੈਂਡ ਵਰਕ ਦਾ ਸੂਟ ਹੈ। ਜਿੱਦਾਂ ਆਪਾਂ ਪੈਕ ਕਰਾਂਗੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਅਸੀਂ ਕਿੱਦਾਂ ਪੈਕਿੰਗ ਕਰਕੇ ਸੂਟ ਭੇਜਦੇ ਹਾਂ। ਜਿਹੜਾ ਹੈਗਾ ਇਹ ਵੀ ਪਾਕਿਸਤਾਨੀ ਸਲਵਾਰ ਹੈ ਜੀ, ਕਰੇਬ ਦੀ ਸਲਵਾਰ ਹੈ। ਇਹ ਔਰਗੰਜਾ ਦਾ ਕਮੀਜ਼ ਹੈ। ਇਹ ਦੇਖੋ, ਪ੍ਰਿੰਟਡ ਕਮੀਜ਼ ਹੈ, ਕਮੀਜ਼ ਸ਼ਰਟ ਦੇ ਵਿੱਚ ਪ੍ਰਿੰਟ ਹੈਗਾ ਔਰਗੰਜਾ ਦਾ। ਇਹਦੇ ਨੀਚੇ ਦੇਖੋ ਇਹ ਵਾਲੀ ਲੇਸ ਲੱਗੀ ਹੋਈ ਹੈ ਮੋਤੀਆਂ ਵਾਲੀ। ਇਹ ਵੀ ਟੋਟਲੀ ਹੈਂਡ ਵਰਕ ਹੈਗਾ, ਪਰ ਇਹਦਾ ਘੇਰਾ ਹੀ ਹੈ, ਘੇਰਾ ਤੇ ਬਾਜੂ ਹੈਂਡ ਵਰਕ। ਇੱਕ ਇਹ ਵਾਲਾ ਸੂਟ ਹੈ, ਇਹ ਵੀ ਸਿਮਰ ਦਾ ਸੂਟ ਹੈਗਾ ਜੀ। ਇਹਦੇ ਵਿੱਚ ਹਲਕਾ ਹਲਕਾ ਜਿਹਾ ਪ੍ਰਿੰਟ ਬਣਿਆ ਹੋਇਆ, ਸਿਮਰ ਦਾ ਸੂਟ ਹੈਗਾ। ਇਹ ਇਹਦੀ ਹੈਗੀ ਸਲਵਾਰ। ਸਲਵਾਰ ਉੱਦਾਂ ਹੀ ਜਿੱਦਾਂ ਸਾਰੀਆਂ ਪਾਕਿਸਤਾਨੀ ਸਲਵਾਰਾਂ ਬਣੀਆਂ ਹੋਈਆਂ ਨੇ। ਜਿਹੜੀ ਵਰਕ ਵਗੈਰਾ ਦਾ ਪ੍ਰੋਬਲਮ ਆਉਂਦੀ ਹੈ ਹਨਾ, ਉਹ ਪੱਟਾਂ ਵਾਲੀ ਸਲਵਾਰ ਹੁੰਦੀ ਹੈ ਸਾਡੀ, ਬਾਕੀ ਅਸੀਂ ਪਾਕਿਸਤਾਨੀ ਸਲਵਾਰ ਹੀ ਕਰਦੇ ਹਾਂ। ਇਹਦੇ ਵਿੱਚ ਵੀ ਟਾਪਟਾ ਲੱਗਿਆ ਹੋਇਆ ਆਪਣਾ, ਇਹਦੇ ਵਿੱਚ ਵੀ ਟਾਪਟਾ ਲੱਗਿਆ। ਸਲਵਾਰ ਦੇ ਵਿੱਚ ਜਿਹੜੀ ਸਿੰਪਲ ਲਾਈਨਿੰਗ ਲੱਗੀ ਹੈ ਪੱਗਾਂ ਵਾਲੀ, ਕਮੀਜ਼ ਦੇ ਵਿੱਚ ਟਾਪਟਾ ਲੱਗਿਆ। ਆ ਦੇਖੋ, ਮੈਂ ਤੁਹਾਨੂੰ ਆਪਣੇ ਗਲੇ ਵਗੈਰਾ ਦੀ ਫਿਨਿਸ਼ਿੰਗ ਦਿਖਾਉਣੀ ਆ। ਦੇਖੋ, ਸਾਡੀ ਗਲੇ ਦੀ ਜਿਹੜੀ ਇਹ ਚੀਜ਼ ਹੁੰਦੀ ਹੈ, ਪੂਰੀ ਜ਼ਿਆਦਾ ਫਿਨਿਸ਼ਿੰਗ 'ਚ ਜਿਹੜੀ ਆਪਣੀ ਸਿਲਾਈ ਹੁੰਦੀ ਹੈ ਜੀ। ਜਿੱਥੇ ਦੇਖੋ ਆਪਣੀਆਂ ਪਲੇਟਾਂ ਵਗੈਰਾ ਪੈਂਦੀਆਂ ਨੇ, ਕਿਤੇ ਵਲ ਵਗੈਰਾ ਨਹੀਂ ਹੋਏਗਾ, ਪੂਰਾ ਵਧੀਆ ਹੋਏਗਾ। ਦੇਖੋ ਆਪਣੀ ਨਹੀਂ ਇੱਥੇ ਪਲੇਟਾਂ ਤੇ ਹਮੇਸ਼ਾ ਕਈ ਵਾਰੀ ਹਨਾ ਜਿਹੜੇ ਵਧੀਆ ਕਰਦੇ ਨੇ ਸਿਲਾਈ, ਉਹ ਤਾਂ ਚਲੋ ਬਹੁਤ ਵਧੀਆ ਕਰਦੇ ਨੇ, ਨਹੀਂ ਆਮ ਆਪਾਂ ਬੁਲਬੁਲੇ ਜਿਹੇ ਉੱਠੀ ਜਾਂਦੇ ਨੇ। ਇਹ ਜਿਹੜੀ ਸ਼ਰਟ ਹੈਗੀ ਹੈ, ਇਹ ਛੋਟੀ ਜਿਹੀ ਦੇਖੋ ਤੁਹਾਨੂੰ ਦਿਖਦੀ ਹੋਊ, ਜਿੱਦਾਂ ਇਹ ਤੁਸੀਂ ਗਰਾਰੇ ਸ਼ਰਾਰੇ ਨਾਲ ਪਾ ਸਕਦੇ ਹੋ। ਉਹਨਾਂ ਦਾ ਜਿਹੜੀ ਡਰੈਸ ਬਣੀ ਹੋਈ ਸੀ, ਉਹਨਾਂ ਨੇ ਇਕੱਲਾ ਕਮੀਜ਼ ਹੀ ਤਿਆਰ ਕਰਵਾਇਆ, ਇਹ ਤਾਈਓ ਸ਼ਾਰਟ ਜਿਹਾ ਕਰਵਾਇਆ। ਤੇ ਇਹ ਜਿਹੜਾ ਹੈਗਾ ਮਹਿੰਦੀ ਤੇ ਪਾਉਣਾ ਉਹਨਾਂ ਨੇ। ਬਾਹਾਂ ਵੀ ਦੇਖੋ ਅੱਧੀਆਂ ਰੱਖੀਆਂ ਨੇ, ਬਾਂਹ ਇਹਦੀ ਆਪਾਂ ਨੇ ਹਾਫ ਰੱਖੀ ਹੈ। ਤੇ ਇਹ ਮਹਿੰਦੀ ਵਾਲਾ ਕਮੀਜ਼ ਹੈ, ਉਹਨਾਂ ਕੋਲੇ ਕੁਛ ਵੀ ਨਾਲ ਬਣਿਆ ਹੋਊਗਾ ਹਨਾ। ਵੈਸੇ ਇਹ ਜਿਹੇ ਕਮੀਜ਼ ਜਿਹੜੇ ਸ਼ਾਰਟ ਕਮੀਜ਼ ਬਣਦੇ ਆ ਗਰਾਰੇ ਨਾਲ ਜਾਂ ਜਿਵੇਂ ਲਹਿੰਗੇ ਨਾਲ ਹਨਾ, ਨੀਚੇ ਆਪਣਾ ਲਹਿੰਗਾ ਹੁੰਦਾ ਗਰਾਰਾ ਸ਼ਰਾਰਾ, ਉਹਦੇ ਨਾਲ ਜਿਹੜੇ ਹੈਗੇ ਸ਼ਾਰਟ ਕਮੀਜ਼ ਵਧੀਆ ਲੱਗਦੇ ਆ। ਇਹ ਉਹਨਾਂ ਦਾ ਕਮੀਜ਼ ਸੀਗਾ ਆਪਣੇ ਕੋਲੇ ਆਇਆ ਹੋਇਆ। ਇਹ ਵਾਲਾ ਸੂਟ ਹੈਗਾ ਜੀ ਬਟਨੇ ਵਾਲਾ। ਦੇਖੋ, ਇਹਦੇ ਵੀ ਆਪਾਂ ਨੇ ਪੱਟ ਪਾਏ ਹੋਏ ਆ, ਕਿਉਂਕਿ ਇਹਦੀ ਸਲਵਾਰ ਫਿਰ ਨਹੀਂ ਬਣਨੀ ਸੀਗੀ। ਇਹਦੇ ਕਢਾਈ ਵਾਲਾ ਕਮੀਜ਼ ਸੀਗਾ, ਲਵੋਂ ਪੱਟ ਲਏ ਸੀਗੇ, ਉਹ ਕੱਪੜਾ ਲਿਆ ਸੀਗਾ, ਉਹ ਆਪਾਂ ਨੇ ਪੱਟ ਪਾਤੇ। ਲਾਸਟਿਕ ਇਹਦੇ ਵਿੱਚ ਵੀ ਪਈ ਹੋਈ ਹੈ।
ਇਹਦਾ ਵੀ ਕਮੀਜ਼ ਕਢਾਈ ਵਾਲਾ ਹੀ ਹੈ। ਆ ਦੇਖੋ, ਸਾਈਡ ਤੇ ਜਿਹੜੀਆਂ ਹੈਗੀਆਂ ਕਲੀਆਂ ਬਣੀਆਂ ਹੋਈਆਂ, ਵਿੱਚ ਫਲਾਵਰ ਬਣੇ ਹੋਏ ਆ। ਇਹ ਜਿਹੜਾ ਹੈਗਾ ਬਟਨੇ ਵਾਲਾ ਸੂਟ ਹੈ, ਜਿੱਦਾਂ ਕਿ ਪੀਲਾ ਬਟਨੇ ਤੇ ਪਾਉਂਦੇ ਆ ਹਨਾ, ਉਹ ਹਿਸਾਬ ਨਾਲ। ਬਾਕੀ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦੀ ਹਾਂ ਜੀ, ਬਹੁਤ ਭੈਣਾਂ ਦੇ ਹੈ ਨਾ ਕਹਿੰਦੇ ਆ ਸਾਨੂੰ ਸਲਵਾਰਾਂ ਦੇ ਦਿਓ, ਸਾਨੂੰ ਸਲਵਾਰਾਂ ਦੇ ਦਿਓ। ਜਿਹਨੇ ਸਲਵਾਰਾਂ ਸਾਤੋਂ ਕੰਮ ਲੈਣਾ ਉਹ ਲੈ ਸਕਦਾ। ਸਾਡੇ ਪਿੰਡ ਵਾਲੇ ਜ਼ਿਆਦਾਤਰ ਜਿਹੜੇ ਹੈਗੇ ਨੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਮੈਨੂੰ ਆ ਕੇ ਮਿਲ ਸਕਦੇ ਨੇ, ਆਪਾਂ ਸਲਵਾਰਾਂ ਦੇਵਾਂਗੇ ਕਿਉਂਕਿ ਆਪਣੇ ਕੋਲ ਬਹੁਤ ਜ਼ਿਆਦਾ ਕੰਮ ਹੈ। ਪਰ ਇੱਕ ਮੇਰੀ ਇੰਨੀ ਕੁ ਬੇਨਤੀ ਹੈ ਜੀ, ਜਦੋਂ ਅਸੀਂ ਸਲਵਾਰਾਂ ਸਿਲਾਈ ਕਰਨੀਆਂ ਦੇਵਾਂਗੇ, ਅਸੀਂ ਉਰੇ ਆਪਦੀ ਸ਼ੋਪ 'ਤੇ ਜਿਹੜਾ ਹੈਗਾ ਬੁਟੀਕ 'ਤੇ ਹੈ ਨਾ ਸਲਵਾਰ ਬਣਵਾ ਕੇ ਦੇਖਾਂਗੇ, ਜਿਹੜਾ ਹੈਗਾ ਬਣਵਾ ਕੇ ਦੇਖਾਂਗੇ। ਜੇ ਨਹੀਂ ਵੀ ਪਤਾ ਲੱਗੂ, ਕੋਈ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਸਿਲਾਈ ਤੁਹਾਨੂੰ ਆਉਣੀ ਚਾਹੀਦੀ ਹੈ ਕਿਉਂਕਿ ਹਰ ਇੱਕ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ ਨਾ। ਸਾਡਾ ਜਿਹੜਾ ਹੈਗਾ ਬੁਟੀਕ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੀ ਹੈ ਸਿਲਾਈ ਦਾ। ਅਤੇ ਆਪਾਂ ਇੱਕ ਦੋ ਸਲਵਾਰਾਂ ਜਿਹੜੀਆਂ ਹੈਗੀਆਂ ਇੱਥੇ ਬਿਠਾ ਕੇ ਤਿਆਰ ਕਰਾ ਕੇ ਦੱਸਾਂਗੇ ਵੀ, ਜਿੱਥੇ ਨਹੀਂ ਪਤਾ ਲੱਗੂਗਾ ਦੱਸਾਂਗੇ ਵੀ। ਉਹ ਉਹਨਾਂ ਨੂੰ ਸਾਡੀ ਦੁਕਾਨ 'ਤੇ ਆ ਕੇ ਤਿਆਰ, ਜਿਹੜਾ ਕੋਈ ਸਾਡੀ ਦੁਕਾਨ 'ਤੇ ਆ ਸਕਦਾ ਉਹ ਸਾਤੋਂ ਕੰਮ ਲੈ ਸਕਦਾ, ਉਹ ਮੇਰੇ ਨਾਲ ਆ ਕੇ ਸਾਡੇ ਘਰੇ ਆ ਕੇ ਹੈ ਨਾ। ਪਿੰਡ ਦਿਆਂ ਲਈ ਜ਼ਿਆਦਾ ਬੇਨਤੀ ਹੈ, ਚਲੋ ਕੋਈ ਬਾਹਰ ਦਾ ਵੀ ਲੈ ਸਕਦਾ, ਸਾਨੂੰ ਕੋਈ ਚੱਕਰ ਨਹੀਂ, ਪਰ ਇੰਨਾ ਕੁ ਹੈ ਉਹ ਸਾਡੇ ਕੋਲੋਂ ਉਰੋਂ ਕੰਮ ਲੈ ਕੇ ਵੀ ਜਾਣ ਅਤੇ ਫੜਾ ਕੇ ਵੀ ਜਾਣ, ਸਾਨੂੰ ਫਿਰ ਕੋਈ ਚੱਕਰ ਨਹੀਂ। ਜਿੱਦਾਂ ਅਸੀਂ ਤਰਪਾਈਆਂ ਕਰਨੀਆਂ ਵੀ ਦਿੰਦੇ ਹਾਂ, ਸਲਵਾਰਾਂ ਸਿਉਣੀਆਂ ਵੀ ਦਿੰਦੇ ਹਾਂ ਨਾ, ਕੰਮ ਆਪਣੇ ਕੋਲੇ ਵਾਧੂ ਹੁੰਦਾ, ਇਹ ਨਹੀਂ ਹੈਗਾ ਵੀ ਥੋੜ੍ਹਾ ਥੋੜ੍ਹਾ ਦੇਤਾ। ਅਤੇ ਪਰ ਸਾਨੂੰ ਕੰਮ ਜਿਹੜਾ ਸਫਾਈ ਦਾ ਚਾਹੀਦਾ। ਪਹਿਲਾਂ ਅਸੀਂ ਸਿਖਾਵਾਂਗੇ, ਟਰਾਇਲ ਜ਼ਰੂਰ ਲਵਾਂਗੇ ਹੈ ਨਾ, ਥੋੜ੍ਹਾ ਜਿਹਾ ਵੀ ਮਤਲਬ ਕਿ ਵਧੀਆ ਲੱਗਦਾ ਹੈ ਨਾ ਜੇ ਅਸੀਂ ਸਫਾਈ ਦਾ ਕੰਮ ਪਸੰਦ ਕਰਦੇ ਹਾਂ। ਦੇਖੋ ਸਾਡੀਆਂ ਸਲਵਾਰਾਂ 'ਤੇ ਟੋਟਲੀ ਤੁਹਾਨੂੰ ਪਤਾ ਲੱਗਦਾ ਹੋਊ, ਮੂਹਰੀਆਂ ਵਗੈਰਾ, ਬੈਲਟ ਵਗੈਰਾ, ਵਲਾਂ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਪਾਉਣ ਦਾ। ਸਾਡਾ ਤਰੀਕਾ ਹੀ ਲਾਸਟਿਕ ਪਾਉਣ ਦਾ ਵੀ ਸਾਡਾ ਅਲੱਗ ਤਰੀਕਾ ਹੈ। ਪਹਿਲਾਂ ਮੈਂ ਇੱਕ ਭੈਣ ਤੋਂ ਸਲਵਾਰ ਸਿਉਂ ਵੀ ਲਈ, ਕਹਿੰਦੇ ਆਉਂਦੀ ਹੈ ਸਾਨੂੰ ਬਣਾਉਣੀ। ਮੈਂ ਭੇਜਤੀ ਉਹਨਾਂ ਨੂੰ ਸਲਵਾਰ ਸਿਉਣ ਵਾਸਤੇ, ਉਹਨਾਂ ਨੇ ਜਿਹੜੀ ਇਹ ਲਾਸਟਿਕ ਹੈ ਇਹ ਵੀ ਮਿਣ ਕੇ ਨਹੀਂ ਪਾਈ। ਅਸੀਂ ਲਾਸਟਿਕ ਦੇ ਵੀ ਚਾਰ ਜਿਹੜੇ ਹੈਗੇ ਭਾਗਾਂ ਦੇ ਵਿੱਚ ਵੰਡ ਕੇ ਪਾਉਣੇ ਆ ਲਾਸਟਿਕ, ਵੀ ਮਾੜੀ ਮੋਟੀ ਇੱਧਰ ਉੱਧਰ ਨਾ ਪੈ ਜੇ। ਉਹਨਾਂ ਦੀ ਜਿਹੜੀ ਹੈਗੀ ਸਾਰੀ ਮੈਨੂੰ ਉਧੇੜ ਕੇ ਸੈੱਟ ਕਰਨੀ ਪਈ ਜੀ, ਉਹ ਉਦੋਂ ਵੀ ਜ਼ਿਆਦਾ ਸਾਡਾ ਕੰਮ ਵੱਧ ਜਾਂਦਾ। ਫਿਰ ਉਹਨਾਂ ਨੇ ਸੈੱਟ ਵੀ ਨਹੀਂ ਕਰਕੇ ਦਿੱਤੀ ਹੈਗੀ। ਨਹੀਂ ਅਗਲੇ ਤੋਂ ਜੇ ਕੰਮ ਗਲਤ ਹੋ ਗਿਆ, ਅਗਲਾ ਠੀਕ ਤਾਂ ਕਰਕੇ ਦੇਵੇ, ਪਰ ਜਿਹੜਾ ਸਿਲਾਈ ਕਰਨ ਨੂੰ ਦਿੰਦਾ ਹੈ ਨਾ ਸਾਨੂੰ ਕੱਪੜੇ, ਉਹ ਸਾਡੇ ਵਿਸ਼ਵਾਸ 'ਤੇ ਦਿੰਦਾ। ਜੇ ਅਸੀਂ ਗਲਤ ਕਰਕੇ ਦੇਵਾਂਗੇ ਫਿਰ ਅਗਲਾ ਸਾਨੂੰ ਇਹ ਉਲਾਂਭਾ ਦਿੰਦਾ ਹੈ ਨਾ। ਅਸੀਂ ਕੰਮ ਦੇਵਾਂਗੇ, ਅਸੀਂ ਉਰੇ ਬੈਠ ਕੇ ਟ੍ਰੇਨਿੰਗ ਦੇ ਕੇ ਤੁਹਾਨੂੰ ਇੱਕ ਦੋ ਦਿਨਾਂ ਦੀ ਹੈ ਨਾ, ਅਤੇ ਪਰ ਸਾਡੇ ਨਾਲ ਸੰਪਰਕ ਉਹ ਕਰਿਓ ਜਿਨ੍ਹਾਂ ਨੂੰ ਕੱਪੜੇ ਆਉਂਦੇ ਆ ਪਹਿਲਾਂ ਸਿਉਣੇ, ਫਿਰ ਆਪਾਂ ਕੰਮ ਦੇ ਵੀ ਸਕਦੇ ਹਾਂ। ਹੁਣ ਮੈਂ ਦੇਖੋ ਇੱਧਰ ਇਹ ਵਾਲਾ ਸੂਟ ਤਿਆਰ ਕਰਿਆ ਇੱਕ, ਇਹ ਹਜੇ ਤਰਪਾਈ ਲਈ ਭੇਜਣਾ, ਤਿਆਰ ਕਰਕੇ ਹਟੀ ਹਾਂ ਬਨਾਰਸੀ ਸੂਟ।
ਸਾਨੂੰ ਜਿਹੜੀ ਥੋੜ੍ਹੀ ਜਿਹੀ ਸਫਾਈ 'ਚ ਹੀ ਕੰਮ ਚਾਹੀਦਾ ਹੁੰਦਾ ਜੀ, ਹਨਾ। ਜਦੋਂ ਆਪਾਂ ਬੁਟੀਕ ਤੇ ਸਾਡੇ ਕੋਲੇ ਸਾਰਿਆਂ ਦੇ ਵਿਆਹਾਂ ਦੇ ਕੱਪੜੇ ਆਉਂਦੇ ਆ ਮਹਿੰਗੇ ਮਹਿੰਗੇ, ਹਰ ਇੱਕ ਦਾ ਮਹਿੰਗਾ ਸੂਟ ਹੁੰਦਾ, ਅਗਲਾ ਸਿਲਾਈ ਤਾਂਹੀਓ ਸਾਡੇ ਕੋਲੇ ਦਿੰਦਾ ਜੇ ਅਗਲੇ ਦਾ ਕੱਪੜਾ ਮਹਿੰਗਾ ਹੁੰਦਾ, ਅਗਲਾ ਵਧੀਆ ਸਿਲਾਈ ਵੀ ਦਿੰਦਾ, ਹਨਾ। ਜੇ ਆਪਾਂ ਕਿਸੇ ਦਾ ਨਹੀਂ ਖਰਾਬ ਕਰ ਸਕਦੇ। ਦੇਖੋ, ਇਹ ਵੀ ਕੱਟਿਆ ਹੋਇਆ, ਪਹਿਲਾਂ ਪਹਿਲਾਂ ਪ੍ਰੈਸ ਕਰੀ ਹੈ, ਫਿਰ ਕਟਿੰਗ ਕਰੀ ਹੈ, ਹੁਣ ਦੁਬਾਰਾ ਇੱਕ ਵਾਰੀ ਫੇਰ ਪ੍ਰੈਸ ਹੋਊ, ਫੇਰ ਕਿਤੇ ਸਿਲਾਈ ਹੋਣੀ ਹੈ।
ਵਿੱਚ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਜੀ ਕਿ ਤੁਸੀਂ ਸਿਲਾਈ ਕਿੰਨੀ ਲੈਂਦੇ ਹੋ। ਸਿਲਾਈ ਸਾਡੀ ਕੋਈ ਪੱਕੀ ਨਹੀਂ ਹੈਗੀ ਜੀ, ਅਸੀਂ ਕੱਪੜਾ ਦੇਖ ਕੇ ਕੱਪੜੇ ਦੇ ਹਿਸਾਬ ਨਾਲ ਹੀ ਸਿਲਾਈ ਲੈਂਦੇ ਆ। ਕਿਸੇ ਦੇ ਵੱਧ ਵੀ ਜਾਂਦੇ ਆ, ਕਿਸੇ ਦੇ ਘੱਟ ਵੀ ਜਾਂਦੇ ਆ। ਬਾਕੀ ਆਮ ਬੁਟੀਕਾਂ ਤੋਂ ਸਾਡੀ ਸਿਲਾਈ ਘੱਟ ਹੀ ਹੁੰਦੀ ਹੈ। ਕੱਪੜਾ ਬਹੁਤ ਤਰ੍ਹਾਂ ਦਾ ਆ ਰਿਹਾ, ਇਸ ਕਰਕੇ ਅਸੀਂ ਕੱਪੜਾ ਦੇਖ ਕੇ ਹੀ ਸਿਲਾਈ ਦੱਸਦੇ ਹਾਂ ਜੀ।
ਲਓ ਜੀ, ਸੂਟਾਂ ਦੀ ਆਪਾਂ ਨੇ ਜਿਹੜੀ ਪੈਕਿੰਗ ਕਰਤੀ, ਦੇਖੋ ਇਸ ਤਰੀਕੇ ਨਾਲ ਜਿਹੜੀ ਹੈਗੀ ਆਪਾਂ ਪੈਕਿੰਗ ਕਰ ਦਿੰਦੇ ਹੁੰਦੇ ਆ। ਦੇਖੋ, ਫਿਰ ਜਿਹੜੀ ਹੈਗੀ ਪ੍ਰੈਸ ਵਗੈਰਾ ਨਹੀਂ ਖੁੱਲਦੀ ਹੈਗੀ। ਦੇਖੋ, ਜਿੱਦਾਂ ਕਿ ਇਹ ਤਾਂ ਹਨਾ ਬਰਾਈਡਲ ਸੂਟ ਹੈਗੇ ਆ। ਤੇ ਆ ਦੇਖੋ, ਇਸ ਤਰ੍ਹਾਂ ਪੈਕਿੰਗ ਕਰਤੀ ਆਪਾਂ ਨੇ ਸਾਰਿਆਂ ਦੀ, ਇਹਨਾਂ ਦੀ ਵੀ ਕਰ ਦਿੰਨੀ ਆ ਮੈਂ। ਜਿੰਨੇ ਕੁ ਮੇਰੇ ਕੋਲ ਲਿਫਾਫੇ ਹੈਗੇ ਸੀਗੇ, ਆਪਾਂ ਨੇ ਕਰਤੀ ਪੈਕਿੰਗ। ਇਸ ਤਰ੍ਹਾਂ ਮੂਹਰੀਆਂ ਬਾਹਰ ਕਰਕੇ, ਇਹ ਇੱਕ ਪਾਸੇ ਸ਼ਰਟ ਪਾ ਕੇ, ਇੱਕ ਪਾਸੇ ਜਿਹੜੀ ਹੈਗੀ ਬਾਟਮ ਪਾ ਕੇ, ਇਸ ਤਰ੍ਹਾਂ ਹੀ ਜਿੱਦਾਂ ਇਹਦਾ ਗਲਾ ਆਪਾਂ ਨੇ ਉੱਪਰ ਰੱਖਤਾ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।